ਪਤਾ ਹੀ ਚੱਲਦਾ ਜਾਣੀ ਪਾਰਟੀ ਦਾ ਕੰਮ ਇਹ ਸਾਂਭੂਗਾ ਮੁੰਡਾ ਸਾਰਾ ਹੀ, ਯਾਨੀ ਇਹਦੀ ਅਗਵਾਈ ਦੇ ਵਿੱਚ ਪਾਰਟੀ ਜਿਹੜੀ ਆ ਉਹ ਚੱਲੂਗੀ ਸਾਰੀ। ਦੂਜੇ ਸਾਡੇ ਪਰਮਜੀਤ ਸਿੰਘ ਆ, ਪਹਿਲਾਂ ਵੀ ਚੱਲਦੇ ਪਏ ਆ, ਇਹ ਪੰਜਾਬ ਦੇ ਵਾਈਸ ਪ੍ਰਧਾਨ ਆ। ਇਹ ਸਾਡੇ ਸਰਜੀਤ ਸਿੰਘ ਮਾਨ, ਕਾਫੀ ਸਾਲਾਂ ਤੋਂ ਹੀ ਇਹ ਮੁੰਡਾ ਜਿਹੜਾ ਕੰਮ ਕਰਦਾ ਪਿਆ ਵਾ। ਉਸੇ ਤਰ੍ਹਾਂ ਇਹਨੂੰ ਹੁਣ ਵੀ, ਕਿਉਂਕਿ ਏਕਤਾ ਪਾਰਟੀ ਜਿਹੜੀ ਆ ਬਾਡੀ ਹਰ ਸਾਲ ਭੰਗ ਕਰਦੀ ਆ, ਨਵੇਂ ਸਿਰੋਂ ਜਿਹੜੀ ਆ ਰਜਿਸਟਰ ਪਾਰਟੀ ਹੁੰਦੀ ਆ, ਉਸ ਤੋਂ ਬਾਅਦ ਦੁਬਾਰਾ ਹੀ ਸਾਰੇ ਜਿਹੜੇ ਆ ਫੋਟੋਆਂ ਦੇ ਵਿੱਚ ਉਹਨਾਂ ਦੇ ਅਹੁਦੇ ਆਉਂਦੇ ਆ। ਹੁਣ ਮੇਰੀ ਫੋਟੋ ਲੱਗੀ ਉੱਤੇ, ਮੇਰਾ ਵਿੱਚ ਥੱਲੇ ਪਾਰਟੀ ਪ੍ਰਧਾਨ ਕੋਈ ਹੈਗਾ। ਜਦੋਂ ਸਾਰੀ ਕੰਪਲੀਟ ਹੋ ਗਈ, ਉਸ ਤੋਂ ਬਾਅਦ ਦੁਬਾਰਾ ਫਿਰ ਇਹਨਾਂ ਅਹੁਦਿਆਂ ਸਮੇਤ ਜਿਹੜਾ ਪਾਰਟੀਆਂ ਦੇ ਉੱਪਰ ਫੋਟੋ ਇਹਨਾਂ ਦੇ ਲੱਗਣਗੇ। ਪਰ ਪਾਰਟੀ ਵੱਲੋਂ, ਰਜਿਸਟਰ ਪਾਰਟੀ ਵੱਲੋਂ ਇਹਨਾਂ ਨੂੰ ਅੱਜ ਜਿਹੜਾ ਵਾ ਨੁਮਾਇੰਦਗੀ ਇਹਨਾਂ ਨੂੰ ਦੇ ਦਿੱਤੀ ਹੋਈ ਹੈ ਵੀ ਆਪਣੇ ਪਿੰਡਾਂ 'ਚ ਕੰਮ ਕਰਨ, ਆਪਣੇ ਸ਼ਹਿਰਾਂ 'ਚ ਕੰਮ ਕਰਨ, ਗਾਂਹ ਜਿੰਨੀ ਮਰਜ਼ੀ ਕਮੇਟੀ ਬਣਾ। ਇਹ ਸਰਜੀਤ ਸਿੰਘ ਮਾਨ ਆ, ਪੰਜਾਬ ਯੂਥ ਦਾ ਪ੍ਰਧਾਨ ਠੀਕ ਆ ਭਲਵਾਨ ਜੀ, ਤੁਹਾਡੀ ਤੁਹਾਡੀ ਅਪਰੂਵਲ ਨਾਲ ਗਾਂਹ ਇਹਨਾਂ ਨੇ ਕੰਮ ਕਰਨਾ, ਉਹ ਕਰਨਾ। ਠੀਕ ਆ ਕਾਲੀ ਜੀ। ਲਿਆਂਦੇ ਲੱਡੂ ਲਿਆਂਦੇ।
ਹਾਂਜੀ, ਪਾਰਟੀ ਵੱਲੋਂ ਕਿਹੜੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਹੈ?
ਅੱਜ ਮੈਨੂੰ ਪਾਰਟੀ ਵੱਲੋਂ ਮੈਨੂੰ ਸਾਡੇ ਪ੍ਰਧਾਨ ਜੀ ਨੇ ਬਹੁਤ ਵੱਡਾ ਮਾਣ ਬਖਸ਼ਿਆ। ਪਾਰਟੀ ਦਾ ਜਿਹੜੇ ਕਰਤਾ ਧਰਤਾ ਤੇ ਅਹੁਦੇਦਾਰੀ ਮੈਨੂੰ ਦਿੱਤੀ ਗਈ ਆ, ਜਾਣੀ ਕਿ ਪਾਰਟੀ ਸਾਰੀ ਦੇਖ ਰੇਖ ਹੋਊਗੀ, ਉਹ ਮੈਂ ਆਪਣੀ ਤਨਦੇਹੀ ਦੇ ਨਾਲ ਕਰੂੰਗਾ, ਇਮਾਨਦਾਰੀ ਨਾਲ ਕਰੂੰਗਾ। ਜੋ ਵੀ ਪ੍ਰਧਾਨ ਜੀ ਮੈਨੂੰ ਹੁਕਮ ਲਾਊਗੇ, ਉਸ ਹਿਸਾਬ ਨਾਲ ਮੈਂ ਸਾਰੀ ਪਾਰਟੀ ਵਾਸਤੇ ਕੰਮ ਕਰੂੰਗਾ।
ਆਉਣ ਵਾਲੇ ਟਾਈਮ 'ਚ ਪਾਰਟੀ ਨੂੰ ਅ- ਅਗਾਂਹ ਵਧਾਉਣ ਲਈ ਕਿਸ ਤਰੀਕੇ ਦੇ ਉਪਰਾਲੇ ਕੀਤੇ ਜਾਣਗੇ? ਕੋਈ ਹੈ ਰਣਨੀਤੀ ਤੁਹਾਡੀ?
ਹਾਂਜੀ ਹਾਂਜੀ ਮੈਂ ਖੋਸਲਾ ਜੀ ਤੁਹਾਨੂੰ ਅੱਜ ਆਪਣੇ ਇੱਕ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਵਾਂ, ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਨਾ ਕਹਿੰਦੇ ਕਿ ਏਕਤਾ ਪਾਰਟੀ ਦਾ ਕਿੱਥੇ ਕਿੱਥੇ, ਮੈਂ ਇਹ ਸਾਰੇ ਲੀ- ਦੱਸਣਾ ਚਾਹੁੰਦਾ ਵਾਂ ਉਹਨਾਂ ਨੂੰ ਕਿ ਆਉਣ ਵਾਲੇ ਸਮੇਂ 'ਤੇ ਮੈਂ ਪੂਰੇ ਪੰਜਾਬ 'ਚ ਇਕੱਲੇ ਇਕੱਲੇ ਸ਼ਹਿਰ 'ਚ ਜਾ ਕੇ ਆਪਣੇ ਏਕਤਾ ਪਾਰਟੀ ਦਾ ਦੱਸੂੰਗਾ, ਉਹਨਾਂ ਨੂੰ ਅਹੁਦੇ ਵਾਈਜ਼ ਦਊਂਗਾ। ਪਹਿਲੇ ਸਭ ਤੋਂ ਪਹਿਲੇ ਮੈਂ ਕਪੂਰਥਲੇ ਵਿੱਚ ਆਪਣੇ ਕਿਹੜੇ ਪਿੰਡਾਂ ਦੇ ਵਿੱਚ ਜਾਂ ਵਾਰਡਾਂ ਪੰਜਾਹ ਵਾਰਡਾਂ ਦੇ ਵਿੱਚ ਸਾਰਿਆਂ ਨੂੰ ਅਹੁਦੇਦਾਰੀ ਦਊਂਗਾ।
ਅੱਜ ਸਰ ਤੁਹਾਡੇ ਵੱਲੋਂ ਪਾਰਟੀ ਦੇ ਜਿਹੜੇ ਕਿ ਅਹੁਦੇਦਾਰਾਂ ਦੀ ਜਿਹੜੀ ਕਿ ਨਿਯੁਕਤੀ ਕੀਤੀ ਗਈ, ਤਾਂ ਕਿਹੜੇ ਕਿਹੜੇ ਅਹੁਦੇਦਾਰ ਨਿਯੁਕਤ ਕੀਤੇ ਗਏ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ।
ਪਿਛਲੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਤੋਂ ਇਹ ਸਾਥੀ ਜਿਹੜੇ ਪਾਰਟੀ 'ਚ ਕੰਮ ਕਰਦੇ ਪਏ ਆ ਔਰ ਮੈਂ ਸਮਝਦਾ ਵਧੀਆ ਢੰਗ ਨਾਲ ਲੋਕਾਂ 'ਚ ਵਿਚਰਦੇ ਆ, ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਦੇ ਆ। ਔਰ ਏਕਤਾ ਪਾਰਟੀ ਜਿਹੜੀ ਆ, ਇੱਕ ਰਜਿਸਟਰਡ ਪਾਰਟੀ ਹੈਗੀ ਆ, ਉਹ ਹਰ ਸਾਲ ਜਿਹੜੀ ਆ ਉਹਦੀ ਬਾਡੀ ਏਕਤਾ ਪਾਰਟੀ 'ਚ ਭੰਗ ਕੀਤੀ ਜਾਂਦੀ ਹੈ ਔਰ ਵੀਹ ਤਰੀਕ ਉਹਦੀ ਲਾਸਟ ਹੁੰਦੀ ਆ।
ਚੰਦਨਾ ਚੰਦਨ ਚੰਦ ਇੱਕ ਗਰੁੱਪ।
ਵੀਹ ਤਰੀਕ ਤੋਂ ਬਾਅਦ ਜਿਹੜਾ ਵਾ ਪਾਰਟੀ ਦਾ ਢਾਂਚਾ ਜਿਹੜਾ ਦੁਬਾਰਾ ਜਿਹੜਾ ਤਿਆਰ ਕੀਤਾ ਜਾਂਦਾ ਵਾ। ਔਰ ਅੱਜ ਏਕਤਾ ਪਾਰਟੀ ਨੇ ਵੀ ਨਵੇਂ ਤੌਰ 'ਤੇ ਮੈਂ ਸਮਝਦਾ ਵੀ ਪਾਰਟੀ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਵੀ ਪਹਿਲੀ ਜਿਹੜੀ ਹੈ, ਪਰਮਜੀਤ ਸਿੰਘ ਸਾਡੇ ਜਿਹੜੇ ਆ ਪਿੰਡ ਸਾਬੂਵਾਲ ਤੋਂ, ਇਹਨਾਂ ਨੂੰ ਪੰਜਾਬ ਦੀ ਵਾਈਸ ਪ੍ਰਧਾਨਗੀ ਜਿਹੜੀ ਆ ਦਿੱਤੀ ਗਈ ਹੈ। ਉਹਦੇ ਨਾਲ ਸਾਡੇ ਸਰਜੀਤ ਸਿੰਘ ਜੀ ਮਾਨ ਵੀ ਕਾਫੀ ਮੈਂ ਸਮਝਦਾ ਪਿੰਡਾਂ ਵਿੱਚ ਇਹਨਾਂ ਦਾ ਰਸੂਖ ਹੈਗਾ ਵਾ ਔਰ ਇਹਨਾਂ ਨੂੰ ਅੱਜ ਪੰਜਾਬ ਯੂਥ ਵਿੰਗ ਦੀ, ਯਾਨੀ ਕਿ ਨੌਜਵਾਨਾਂ ਦੀ ਇੱਕ ਬਾਗਡੋਰ ਜਿਹੜੀ ਆ ਇਹਨਾਂ ਦੇ ਹਵਾਲੇ ਕੀਤੀ ਗਈ ਹੈ। ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਸਾਡੇ ਅਰੁਣ ਸੱਭਰਵਾਲ ਜੀ ਹੈਗੇ ਆ। ਏਕਤਾ ਪਾਰਟੀ ਦਾ, ਹਰ ਇੱਕ ਪਾਰਟੀ ਦਾ ਕੋਈ ਨਾ ਕੋਈ ਵਾਰਸ ਹੁੰਦਾ, ਚਾਹੇ ਆਪਾਂ ਘਰ ਦੀ ਆਪਾਂ ਗੱਲ ਕਰ ਦਈਏ, ਬਾਹਰ ਦੀ ਆਪਾਂ ਗੱਲ ਕਰ ਦਈਏ, ਉਹਦੇ ਵਿੱਚ ਇੱਕ ਵਾਰਸ ਚੁਣਿਆ ਜਾਂਦਾ। ਔਰ ਏਕਤਾ ਪਾਰਟੀ ਨੇ ਇਸੇ ਤਰ੍ਹਾਂ ਹੀ ਅਰੁਣ ਸੱਭਰਵਾਲ ਨੂੰ ਜਿਹੜਾ ਏਕਤਾ ਪਾਰਟੀ ਦਾ ਵਾਰਸ ਜਿਹੜਾ ਅੱਜ ਚੁਣਿਆ ਵਾ। ਔਰ ਮੈਂ ਸਮਝਦਾ ਵੀ ਏਕਤਾ ਪਾਰਟੀ ਨੂੰ ਵਧਾਉਣ ਵਾਸਤੇ, ਚੜ੍ਹਾਉਣ ਵਾਸਤੇ ਵੀ ਇਹ ਸਾਥੀ ਜਿਹੜੇ ਪੂਰੀ ਮਿਹਨਤ ਕਰਨਗੇ, ਪਹਿਲਾਂ ਵੀ ਕਰਦੇ ਆ, ਅਗਾਂਹ ਵੀ ਕਰਨਗੇ। ਇਸੇ ਤਰ੍ਹਾਂ ਏਕਤਾ ਪਾਰਟੀ ਨੇ ਇਹਨਾਂ ਸਾਥੀਆਂ ਨੂੰ ਅੱਜ ਮੈਂ ਸਮਝਦਾ ਕਿ ਜ਼ਿੰਮੇਵਾਰੀਆਂ ਜਿਹੜੀਆਂ ਵਾ ਦਿੱਤੀਆਂ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ? ਹਾਂਜੀ, ਪਾਰਟੀ ਵੱਲੋਂ ਇਹ ਕਿਹੜੀ ਅਹੁਦੇਦਾਰੀ ਤੁਹਾਨੂੰ ਅੱਜ ਦਿੱਤੀ ਗਈ ਹੈ?
ਪੰਜਾਬ ਵਾਈਸ ਪ੍ਰਧਾਨ।
ਤਾਂ ਆਉਣ ਵਾਲੇ ਟਾਈਮ ਤੇ ਪਾਰਟੀ ਲਈ ਕਿਸ ਤਰੀਕੇ ਨਾਲ ਤੁਸੀਂ ਜਿਹੜਾ ਕਿ ਕੰਮ ਕਰੋਗੇ?
ਆਪਾਂ ਬਹੁਤ ਮਿਹਨਤ ਕਰਦੇ ਹਾਂ ਪਾਰਟੀ ਤੋਂ ਅੱਗੇ ਵਧਾਉਣਾ। ਪਹਿਲਾਂ ਵੀ ਕੰਮ ਕਰਦੇ ਰਹੇ ਹਾਂ, ਅੱਗੇ ਵੀ ਇਮਾਨਦਾਰੀ ਨਾਲ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਜੀਤ ਸਿੰਘ ਮਾਨ ਹੈ ਜੀ।
ਹਾਂਜੀ ਮਾਨ ਸਾਹਿਬ, ਤੁਹਾਨੂੰ ਕਿਹੜੀ ਅਹੁਦੇਦਾਰੀ ਦਿੱਤੀ ਗਈ ਹੈ ਪਾਰਟੀ ਵੱਲੋਂ?
ਮੈਂ ਤੋਂ ਸਭ ਤੋਂ ਪਹਿਲਾਂ ਮੇਰਾ ਨਾਮ ਸੁਰਜੀਤ ਸਿੰਘ ਮਾਨ, ਸਾਰੇ ਨੌਜਵਾਨ ਵੀਰਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਪਾਰਟੀ ਭੰਗ ਕਰਕੇ ਔਰ ਦੁਬਾਰਾ ਤੋਂ ਰਿਪੀਟ ਕਰਕੇ ਅੱਜ ਸਾਨੂੰ ਅਹੁਦੇ ਸੰਭਾਲੇ ਗਏ ਆ, ਉਸ ਅਹੁਦੇ ਨੂੰ ਅਸੀਂ ਬੜੇ ਅੱਛੇ ਢੰਗ ਨਾਲ, ਪਹਿਲਾਂ ਵੀ ਬੜੀ ਦੇਰ ਤੋਂ ਹੀ ਇਸ ਪਾਰਟੀ ਦੇ ਨਾਲ ਕੰਮ ਕਰਦੇ ਆ ਔਰ ਅੱਜ ਵੀ ਇਸੇ ਤਰ੍ਹਾਂ ਇਸੇ ਏਕਤਾ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ ਔਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵਿਚਰਾਂਗੇ, ਉਹ ਗਾਂਹ ਬਖੂਬੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ।
ਕਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਪਾਰਟੀ ਦਾ ਵਿਸਤਾਰ ਕੀਤਾ ਜਾਊਗਾ?
ਅਸੀਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਜਾਵਾਂਗੇ ਕਿ ਪਾਰਟੀ ਜਿੱਦਾਂ ਵੀ ਕਿਸੇ ਗਰੀਬ ਨੂੰ ਲੋੜ ਆ ਸਾਡੀ, ਕਿਸੇ ਸਾਡੀ ਪਾਰਟੀ ਦੇ ਨਾਲ ਜੋੜਨ ਦੀ ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਾਂਗੇ ਕਿ ਏਕਤਾ ਪਾਰਟੀ ਨਾਲ ਜੋੜਨ ਦੀ ਕੋਸ਼ਿਸ਼ ਕਰੋ। ਜਿਹੜਾ ਵੀ ਕਿਸੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਹੋਊਗਾ, ਇਹ ਨਾਲ ਖੜੇ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ? ਹਾਂਜੀ, ਪਾਰਟੀ ਵੱਲੋਂ ਇਹ ਕਿਹੜੀ ਅਹੁਦੇਦਾਰੀ ਤੁਹਾਨੂੰ ਅੱਜ ਦਿੱਤੀ ਗਈ ਹੈ?
ਪੰਜਾਬ ਵਾਈਸ ਪ੍ਰਧਾਨ।
ਤਾਂ ਆਉਣ ਵਾਲੇ ਟਾਈਮ ਤੇ ਪਾਰਟੀ ਲਈ ਕਿਸ ਤਰੀਕੇ ਨਾਲ ਤੁਸੀਂ ਜਿਹੜਾ ਕਿ ਕੰਮ ਕਰੋਗੇ?
ਆਪਾਂ ਬਹੁਤ ਮਿਹਨਤ ਕਰਦੇ ਹਾਂ ਪਾਰਟੀ ਤੋਂ ਅੱਗੇ ਵਧਾਉਣਾ। ਪਹਿਲਾਂ ਵੀ ਕੰਮ ਕਰਦੇ ਰਹੇ ਹਾਂ, ਅੱਗੇ ਵੀ ਇਮਾਨਦਾਰੀ ਨਾਲ।